ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ Guri vlogs zero zero ਇੱਕ ਚੈਨਲ ਦੇ ਉੱਤੇ। ਅੱਜ ਤਰੀਕ ਹੈ ਤੇਰਾਂ, ਦਿਨ ਹੈ ਸ਼ਨੀਵਾਰ, ਵਰਾ ਵੀਹ ਸੌ ਪੱਚੀ, ਤੇ ਅੱਜ ਸੀ ਆਪਾਂ ਨੂੰ ਬੈਂਕ ਚੋਂ ਦੂਜੇ ਸ਼ਨੀਵਾਰ ਦੀ ਛੁੱਟੀ ਤੇ ਸਮਾਂ ਤਕਰੀਬਨ ਵੱਜ ਗਿਆ ਸ਼ਾਮ ਦੇ ਚਾਰ। ਤੇ ਪਹਿਲਾਂ ਅੱਜ ਵਲੋਗ ਬਣਾਉਣ ਦਾ ਕੋਈ ਜ਼ਿਆਦਾ ਮਨ ਜਿਹਾ ਕਰਦਾ ਨਹੀਂ ਸੀਗਾ, ਪਰ ਘਰਦਿਆਂ ਨੇ ਗਾਲਾਂ ਗੁਲਾਂ ਜਿਹੀਆਂ ਦੇ ਕੇ ਕਹਿੰਦੇ ਤੂੰ ਕਰ ਲਿਆ ਕਰ ਕੁਛ, ਜਿਹੜਾ ਕੰਮ ਕਰਦਾ ਅੱਧ ਵਿਚਾਲਾ ਜਿਹਾ ਕਰਕੇ ਛੱਡ ਦੇਣਾ। ਤੇ ਫਿਰ ਮੋਟੀਵੇਸ਼ਨ ਜੀ ਦੇ ਦੀ ਘਰਦਿਆਂ ਨੇ ਵੀ ਨਹੀਂ ਤੂੰ ਲੱਗਿਆ ਰਿਹਾ ਕਰ, ਕੀ ਪਤਾ ਕੰਮ ਬਣ ਹੀ ਜਾਂਦਾ ਹੁੰਦਾ ਨਾ ਕਦੇ ਕਦੇ। ਤੇ ਚਲੋ ਬਈ ਹੁਣ ਆਪਾਂ ਕਰਦੇ ਹਾਂ ਸ਼ੁਰੂਆਤ, ਜਾ ਕੇ ਆਉਂਦੇ ਹਾਂ ਬਾਜ਼ਾਰ 'ਚ। ਤੇ ਇੱਕ ਤਾਂ ਅੱਜ ਆਪਣੇ ਪਿੰਡ ਸੇਦੇ ਵਾਲੇ ਮੇਲਾ ਗਾ, ਅੱਜ ਪਹਿਲਾ ਦਿਨ ਸੀਗਾ ਮੇਲੇ ਦਾ, ਟਾਈਮ ਨਾਲ ਜਾਣਾ ਸੀ। ਅਮਨ ਹਸਪੀਟਲ 'ਚ ਉਹਨੂੰ ਛੁੱਟੀ ਨਹੀਂ ਮਿਲੀ, ਤਾਂ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਏ। ਹੁਣ ਬਾਜ਼ਾਰ ਜਾਂਦੇ ਹਾਂ ਤੇ ਇੱਕ ਦੋ ਕੰਮ ਹੀ ਨੇ, ਉਹ ਕੰਮ ਨਿਬੇੜ ਕੇ ਫਿਰ ਚੱਲਦੇ ਹਾਂ ਆਪਾਂ ਗੁ- ਆਪਣੇ ਪਿੰਡ ਸੇਦੇ ਵਾਲੇ, ਮੇਲਾ ਵਿਖਾਉਂਦੇ ਹਾਂ ਤੁਹਾਨੂੰ। ਤੇ ਹੁਣ ਬਾਜ਼ਾਰ ਵੱਲ ਨੂੰ ਮੋਟਰਸਾਈਕਲ ਕਰਦੇ ਸਟਾਰਟ, ਤੇ ਇੱਧਰ ਫਰਮਾਇਸ਼ ਆ ਗਈ।
ਇਹ ਮੈਨੂੰ ਇਹ ਲਿਆ ਕੇ ਦੇ ਤੇ ਇਹਦੇ ਚ ਵੱਡੀ ਪੈਕਿੰਗ ਚਾਹੀਦੀ ਹੈਗੀ।
ਲੈ ਵੀ ਆ,
ਦੇਖ ਲੈ, ਹਲਦੀਰਾਮ ਵਾਲੇ ਰੋਜ਼ ਕਰਸਟ ਪੀਨਟਸ ਚਾਹੀਦੇ ਆ ਮੈਨੂੰ ਵੱਡੀ ਪੈਕਿੰਗ ਦੇ ਵਿੱਚ।
ਲੈ ਵੀ ਆ ਵੀ ਫਰਮਾਇਸ਼ ਆ ਗਈ, ਲਿਆ ਦੂੰਗਾ, ਪਰ ਇਹ ਅੱਜ ਨਹੀਂ, ਇਹ ਤੈਨੂੰ ਕੱਲ ਨੂੰ ਲਿਆ ਕੇ ਦੂੰਗਾ। ਲੈ ਵੀ ਵੇਟ ਕਰਦੇ ਨੂੰ ਆਪਾਂ ਨੂੰ ਕਾਫੀ ਟਾਈਮ ਹੋ ਗਿਆ। ਅਮਨ ਦੀ ਬੱਸ ਆਉਣ ਵਾਲੀ ਆ, ਆਪਾਂ ਬੱਸ ਸਟੈਂਡ ਤੇ ਖੜੇ ਸੀਗੇ। ਆ ਗਿਆ ਆਪਣਾ ਸ਼ਹੀਦ ਲੈਫਟੀਨੈਂਟ ਗੁਰਦੇਵ ਸਿੰਘ ਯਾਦਗਾਰੀ ਨਗਰ ਪੰਚਾਇਤ ਬੱਸ ਅੱਡਾ ਭਿੱਖੀ। ਤੇ ਬੱਸ ਬੱਸ ਆਉਣ ਵਾਲੀ ਹੈ, ਫਿਰ ਆਪਾਂ ਚੱਲਦੇ ਹਾਂ ਘਰ ਨੂੰ ਤੇ ਫਿਰ ਚੱਲਾਂਗੇ ਆਪਣੇ ਪਿੰਡ ਸੇਦੇ ਵਾਲੇ ਮੇਲੇ ਤੇ। ਲੈ ਵੀ ਆਪਾਂ ਪਹੁੰਚ ਗਏ ਘਰੇ, ਅਮਨ ਨੂੰ ਲੈ ਆਏ ਸੀਗੇ। ਤੇ ਹੁਣ ਆਪਾਂ ਗੱਡੀ ਕੱਢਾਂਗੇ ਬਾਹਰ, ਬਾਹਰ ਕੱਢ ਕੇ ਮੋਟਰਸਾਈਕਲ ਕਰਾਂਗੇ ਅੰਦਰ। ਤੇ ਮੈਨੂੰ ਲੱਗਦਾ ਵੀ ਤਿਆਰੀਆਂ ਪੂਰੀਆਂ ਜ਼ੋਰਾਂ ਦੀ ਚੱਲੀ ਜਾਂਦੀਆਂ ਨੇ ਮੇਲੇ ਤੇ ਜਾਣ ਵਾਸਤੇ, ਪੂਰੀਆਂ ਰੈਡੀ ਸ਼ੈਡੀ ਹੋਈ ਜਾਂਦੇ ਨੇ ਸਾਰੇ।
ਸਾਰੀਆਂ ਲਾਗੇ ਮਲੇਰਕੋਟਲੇ ਹੁੰਦੀਆਂ ਹੁੰਦੀਆਂ
ਹਾਂ, ਉਧਰੋਂ ਦਾ ਬਾਪੂ ਟੇਕ ਆਇਆ ਮੱਥਾ। ਕਿਉਂ ਬੀਬੀ ਤਿਆਰੀ ਆ?
ਹਾਂ, ਤਿਆਰੀ ਆ ਪੁੱਤਰਾ, ਤਿਆਰੀ ਆ, ਤਿਆਰੀ ਆ।
ਹੈਂ, ਕਿੰਨੇ ਪੈਸੇ ਦੇਂਗੀ ਮੇਲੇ ਵਾ- ਮੇਲਾ ਦੇਖਣ ਵਾਸਤੇ?
ਜਿੰਨੇ ਮਰਜ਼ੀ ਲਈ ਪੈਸੇ, ਪੈਸੇ ਦਾ ਕੀ ਘਾਟਾ ਹੈ?
ਲੈ ਵੀ ਉਹ ਬੀਬੀ ਦਾ ਝੋਲਾ ਭਰਿਆ ਪਿਆ ਪੈਸਿਆਂ ਦਾ।
ਹਾਂ, ਜਿੰਨੇ ਮਰਜ਼ੀ ਲਈ ਪੈਸੇ ਤੂੰ, ਦੋ ਤੇ ਕੀ ਪੈਸੇ ਚੰਗੇ।
ਹਾਂ ਚੱਲ ਲੈ ਵੀ ਹੁਣ ਆਪਾਂ ਇੱਧਰ ਆਪਾਂ ਆਪਾਂ ਤਿਆਰ ਹੋਣਾ ਸੀ ਬਸ, ਠੀਕ ਹੈ, ਬਾਬੇ ਦੇ ਘਰੇ ਜਾਣਾ, ਸਿੰਪਲ ਜਿਹੇ ਬਣ ਕੇ ਜਾਵਾਂਗੇ। ਤੇ ਚਲੋ ਦਿਖਾਉਂਦੇ ਆ ਤੁਹਾਨੂੰ ਮੇਲਾ। ਗੱਡੀ ਸਟਾਰਟ ਕਰਤੀ ਆਪਾਂ।
ਸ਼ੀਸ਼ਾ ਡਾਊਨ ਕਰ ਲਈਏ, ਕਈ ਵਾਰ ਲੋਕ ਲੂਕ ਹੋ ਜਾਂਦੀ ਹੈ ਵੀ। ਜਾਂ ਬਾਹਰ ਸਾਦੇ ਆ। ਲੈ ਬਈ, ਗੱਡੀ ਕਰਦੀ ਆ ਉੱਤੇ, ਗੱਡੀ ਕੱਢਦੇ ਆ ਬਾਹਰ ਨੂੰ। ਹਾਂ ਬਈ, ਕਾਲਾ ਆ ਗਿਆ ਸੀ। ਲੈ ਆ ਗਈ ਹਰਨਾਜ। ਹਰਨਾਜ, ਆ ਕੀ ਚੁੱਕ ਲਿਆ ਤੂੰ? ਕੀ ਆ? ਆ ਕੀ ਆ? ਆ ਏਡੇ ਸੋਹਣੇ ਕੱਪੜੇ ਕਿੱਥੋਂ ਲਿਆਂਦੇ ਨੇ ਤੂੰ? ਹੈਂ, ਆ ਕੱਪੜੇ ਕਿੱਥੋਂ ਲਿਆਂਦੇ ਨੇ ਏਡੇ ਸੋਹਣੇ? ਮੈਨੂੰ ਮਿਲਣ ਆਇਆ ਸੀ ਤੂੰ? ਹੈਂ, ਕਾਹਦੇ ਲਈ ਮਿਲਣ ਆਇਆ ਸੀ? ਵਲੋਗ 'ਚ ਆਉਣਾ ਸੀ ਹੈਂ? ਹਾਂ, ਕੈਂਡੀ ਲੈਣੀ ਹੈ? ਲੈ ਵੀ ਕੈਂਡੀ ਦੇ। ਕਿੰਨੀਆਂ ਖਾਏਂਗੀ ਐ ਦੱਸ? ਹੈਂ, ਸਾਰਿਆਂ ਨੂੰ ਹੈਲੋ ਕਹਿ ਦੇ। ਹੈਲੋ ਕਿ ਕਿਵੇਂ ਹੋ, ਕਿ ਕਿਵੇਂ ਹੋ ਸਾਰੇ?
ਇਧਰ ਵੇਖੀ, ਐ ਪਾਰੀ ਕਰ ਚਾਚੇ ਦੀ, ਕਰੀ ਪਾਰੀ ਚਾਚੇ ਦੀ, ਚਾਚੇ ਐ ਕਰਕੇ ਪਾਰੀ ਕਰ।
ਲੈ ਵੀ ਹਰ ਹਰਨਾਜ ਆਈ ਸੀਗੀ।
ਪਰੀ।
ਹਰਨਾਜ, ਪਰਨਾਜ, ਹਰਨਾਜ ਨਹੀਂ, ਪਰਨਾਜ ਆਈ ਸੀ। ਕਹਿੰਦੀ ਮੈਂ ਸਪੈਸ਼ਲ ਮਿਲਣਾ ਹੀ ਅੱਜ ਮੈਨੂੰ ਤੂੰ। ਹੈਂ, ਵਲੌਗ ਬਣਾਵਾਂਗੇ ਵੀ ਅੱਜ ਆਪਾਂ?
ਬਲੌਗ ਬਣਾਉਣ ਆਈ ਆ।
ਹੈਂ, ਵਲੌਗ ਬਣਾਵਾਂਗੇ। ਆਹ ਕੱਪੜੇ ਕਿੰਨੇ ਦੇ ਹੋਏ ਨੇ? ਆ ਤੂੰ ਮੈਨੂੰ ਸੋਹਣਾ।
ਇਹ ਤਾਂ ਇਕੱਠੇ ਨਾਲ ਤੇਰੇ ਨਾਲ ਮਿਲ ਕੇ ਰੰਗ।
ਕੌਣ ਲੈ ਕੇ ਆਇਆ ਸੀ? ਉਹ ਮੇਰੇ ਨਾਲ ਮੈਚਿੰਗ ਕਰਕੇ ਆਈ ਹੈ ਤੂੰ ਤਾਂ ਅੱਜ।
ਪਰਿਨਾਜ਼। Parinaz, you are so beautiful ਹੈ।
same same ਹੋ ਗਏ, ਸੇਮ ਸੇਮ ਹੋ ਗਏ। ਬਹੁਤ ਸੋਹਣਾ ਲੱਗਦਾ ਅੱਜ ਤੂੰ।
ਕਿ thank ਯੂ ਪਰਿਨਾਜ਼, ਕੇ ਚਾਚੂ thank you.
ਕੌਣ ਕੌਣ ਦਵਾ ਕੇ ਲਿਆਇਆ ਸੀ? ਆ ਕੌਣ ਦਵਾ ਕੇ ਲਿਆਇਆ ਸੀ? ਮਨਜਿੰਦਰ ਸਿੰਘ। ਅੱਛਾ, ਪਾਪਾ ਨੇ, ਮੰਮਾ ਨੇ। ਕਿੱਥੋਂ ਦਵਾ ਕੇ ਲਿਆਏ ਸੀ? ਹੈਂ, ਉੱਥੋਂ ਆਏ ਸੀ। ਲੈ ਖੇਡ ਲੋ ਚੰਗਾ, ਲੈ ਖੇਡੀ ਖੇਡੀਆਂ ਕਰ। ਇਹ ਤੂੰ ਬੜੇ ਸੈਂਡਲ ਵੀ ਬੜੇ ਸੋਹਣੇ ਆ ਤੇਰੇ ਤਾਂ ਓਏ, ਤੇਰੇ ਸੈਂਡਲ ਵੀ ਬੜੇ ਸੋਹਣੇ ਆ। ਮੈਂ ਲੈਣਾ, ਮੈਨੂੰ ਦੇ ਦੇ ਤੂੰ ਆਹ ਸੈਂਡਲ। ਹੈਂ, ਚਾਚੀ ਲੈ ਲੂ ਤੇਰੀ, ਚਾਚੀ ਨੂੰ ਦੇ ਦਾਂਗੇ ਤੇਰੀ ਨੂੰ। ਚਾਚੀ ਛੋਟਾ ਏ। ਆਪਾਂ ਤੁਰ ਪਏ ਗੁਰੂ ਘਰ ਨੂੰ।
ਆ ਵਾਹਿਗੁਰੂ।
ਬਹੁਤ ਟਾਈਮ ਨਾਲ ਤੁਰੇ ਆ ਅਸੀਂ, ਤਿੰਨ ਵਜੇ ਜਾਣਾ ਸੀਗਾ, ਸਾਢੇ ਛੇ ਹੋ ਗਏ।
ਹਾਂ,
ਤੇ ਇੱਧਰ ਬਾਬਾ ਜੀ ਬੈਠੇ ਨੇ, ਪਾਠ ਕਰੀ ਜਾਂਦੇ ਨੇ।
ਜਨਾਨੀ ਮੇਰੀ ਛੁੱਟੀ ਨਹੀਂ ਮਿਲੀ,
ਤੇ ਘਰ ਵਾਲੀ ਨੂੰ ਛੁੱਟੀ ਨਹੀਂ ਮਿਲੀ, ਤਾਂ ਕਰਕੇ ਲੇਟ ਹੋ ਗਏ।
ਛੁੱਟੀ ਨਹੀਂ ਮਿਲੀ ਘਰ ਵਾਲੀ ਨੂੰ।
ਇਹਨਾਂ ਦਾ ਵੀ ਹੋਰ ਬਟਵਾ ਨਾ, ਬਟਵਾ ਤਾਂ ਲੱਭ ਗਿਆ, ਅਲਮਾਰੀ ਨੂੰ ਲੋਕ ਲੱਗ ਗਿਆ, ਉਹ ਨਹੀਂ ਖੁੱਲੀ।
ਮੁੜ ਕੇ ਸਾਡਾ ਬਟੂਆ ਗੁੰਮ ਹੋ ਗਿਆ।
ਤੇ ਆ ਹੁਣ ਜਾਂਦੇ ਆ, ਖਿੱਚੀ ਜਾਂਦੇ ਆ ਉੱਥੋਂ। ਹਜੇ ਵਿਚਾਰਾ ਬੁਢਲਾਡੇ ਮਾਮੇ ਵਾਲਾ ਵੇਟ ਕਰੀ ਜਾਂਦਾ ਕਿਹੜੇ ਟਾਈਮ ਦੀ। ਹੁਣ ਲਾ ਦਿੰਦੇ ਆਪਾਂ ਗੱਡੀ।
ਵਾਹਿਗੁਰੂ ਸੱਚੇ।
ਜਿਹੜੇ ਹਿਸਾਬ ਨਾਲ ਬਾਪੂ ਨੇ ਸਟੇ ਹੱਥ ਪਾਇਆ, ਤੁਸੀਂ ਦੇਖ ਲਓ ਗੱਡੀ ਕਿਵੇਂ ਜਾਂਦੀ ਹੋਊਗੀ।
ਹੁਣ ਜਾਂਦੇ ਆਪਾਂ।
ਬਾਪੂ ਜੀ ਦੇ ਪਾਠ ਕਰਨ ਡਏ ਨੇ।
ਹਾਂ, ਬਾਪੂ ਜੀ ਪਾਠ ਹੀ ਕਰੀ ਜਾਂਦੇ ਨੇ ਵਿਚਾਰੇ।
ਪਾਠ ਕਰਨਾ ਜ਼ਰੂਰੀ, ਗੁਰੂ ਘਰ ਜਾਣ ਦਾ ਹੈ।
ਹਾਂ,
ਵਾਹਿਗੁਰੂ
ਤੇ ਆ ਜਾਂਦੀ ਆਪਣੀ ਰਾਣੀ ਸੁੰਦਰਾ। ਹੁਣ ਲਾ ਲੈਂਦੇ ਆ ਤਰਨੇ ਕੋਲੇ, ਤਰਨਾ ਡੀਕੀ ਜਾਂਦਾ ਆਪਾਂ ਨੂੰ। ਤੇਲ ਪਵਾਉਣਾ ਸੀਗਾ, ਤੇਲ ਤਾਂ ਹੁਣ ਅੱਗੇ ਜਾ ਕੇ ਪਵਾਵਾਂਗੇ ਜਿੱਥੇ ਕਿਤੇ ਵਾਰੀ ਆਊਗੀ।
ਮੂਡ ਖਰਾਬ ਹੋ ਗਿਆ ਨਾ, ਫੋਨ ਲੈ ਗਿਆ।
ਓਏ ਹੋਰ ਲੇਟ ਹੋ ਗਏ ਬਾਹਲੇ। ਗੱਡੀ ਆਪਣੀ ਹੁਣ ਇੱਕ ਸੌ ਵੀਹ ਤੇ ਜਾਂਦੀ ਆ।
ਟਾਪੋ ਟਾਪ।
ਟਾਪੋ ਟਾਪ ਜੀ, ਟਾਪੋ ਟਾਪ।
ਬਾਬਾ ਲਈ ਜਾਂਦਾ।
ਬਾਬਾ ਵਾਜਾਂ ਮਾਰੀ ਜਾਂਦਾ, ਕਹਿੰਦਾ ਆ ਜਾਓ, ਮੈਂ ਡੀਕੀ ਜਾਂਦਾ ਕਿਹੜੇ ਟਾਈਮ ਦਾ, ਕਹਿੰਦਾ ਤੁਸੀਂ ਆਏ ਨਹੀਂ। ਹੁਣ ਲਾ ਦਿੰਦੇ ਆ ਕੱਟ ਦੀ ਸ਼ਿਫਟ, ਸ਼ਿਫਟਾਂ ਆਪਾਂ ਸਾਰੀਆਂ ਪਿੱਛੇ ਛੱਡ ਦੇਣੇ ਨੇ ਅੱਜ। ਬਈ ਗੱਡੀ 'ਚ ਪਵਾ ਲਿਆ ਤੇਲ, ਤੇਲ ਪਵਾ ਕੇ ਹੁਣ ਆਪਾਂ ਖਿੱਚ ਦਾਂਗੇ। ਮਾਮੇ ਵਾਲਾ ਬੈਠਾ ਇੱਧਰ ਆ, ਚੱਕ ਲਿਆ। ਸਤਿ ਸ੍ਰੀ ਅਕਾਲ ਕਿ ਸਾਰਿਆਂ ਨੂੰ।
ਬਸ ਸਤਿ ਸ੍ਰੀ ਅਕਾਲ ਜੀ ਆਪਣੀ।
ਆ ਕੀ ਮਤਲਬ ਹੈ ਯਾਰ, ਸਾਡਾ ਵਲੌਗ ਨਾ ਖਰਾਬ ਕਰੇ
ਕੱਦ ਦੱਸ
ਬਲੌਗ ਬਣਾਉਂਦੇ ਆ ਬਈ।
ਪਲੀਜ਼।
ਬਲੋਗ ਮੇਰੀ ਗੱਲ ਸੁਣ ਕੰਨ ਚ।
ਤੂੰ ਬਲੌਗ ਕਿਵੇਂ ਖਰਾਬ ਕਰਦਾ ਓਏ? ਚੱਲ ਚੰਗਾ, ਬਹਿ ਜਾਂਦਾ। ਸੋ ਉੱਨੀ ਚੁਰਾਸੀ ਵਿੱਚ ਪਾਸਵਰਡ। ਲੈ ਵੀ ਤੇਲ ਪਵਾ ਲਿਆ ਆਪਾਂ, ਤੇਲ ਤੂਲ ਪਵਾ ਕੇ ਆਪਾਂ ਚੱਕ ਦਾਂਗੇ ਹੁਣ ਗੱਡੀ। ਆਏ ਹਾਏ। ਲੋ ਜੀ ਸਰਦਾਰ ਸਾਹਿਬ, thank you ਤੁਹਾਡਾ ਬਹੁਤ ਬਹੁਤ। ਮੈਂ ਵੀ ਦੋਸਤੋ ਘਰੇ ਆ ਗਏ ਸੀਗੇ, ਘਰੇ ਲੱਗਿਆ ਪਿਆ ਜਿੰਦਾ। ਅਮਰਤ ਕਹਿੰਦਾ ਮੈਂ ਲੈ ਕੇ ਆਉਂਦਾ ਚਾਬੀ, ਤਰਨਾ ਗੱਡੀ ਦੀ ਲਈ ਜਾਂਦਾ ਟੈਸਟਿੰਗ ਡਰਾਈਵ। ਲੈ ਵੀ ਮੇਲੇ ਤੇ ਪਹੁੰਚ ਗਏ ਆਪਾਂ ਗੁਰੂ ਘਰ, ਮੱਥਾ ਟੇਕਾਂਗੇ ਹੁਣ ਸਭ ਤੋਂ ਪਹਿਲਾਂ। ਕਿਉਂ ਕਿਵੇਂ ਮਾਹੌਲ
ਵਧੀਆ ਵਧੀਆ ਵੀਰ ਜੀ।
ਆ ਗਿਆ ਬਦਮਾਸ਼। ਹੈਲੋ
ਮਾੜਾ ਮੋਟੇ ਆ ਗਈ ਸੁੱਖੀ ਮਾਸੀ। ਮੇਰਾ ਮੋਟੂ ਮਾਮੀ ਨੂੰ ਮਿਲੋ।
ਹੋਰ ਕਿਵੇਂ ਆ? ਸਮਾਂ ਤਾਂ ਆ ਗਿਆ ਸਮਾਂ।
ਮੈਨੂੰ ਤਾਂ ਮਿਲਿਆ ਹੀ ਨਹੀਂ ਸਮਰ। ਮਾਮੀ ਤਾਂ ਜੱਫੀ ਪਾਓ ਮਾਮੀ, ਮਾਮੀ ਸੋਹਣੀ ਨੂੰ ਤਾਂ ਜੱਫੀ ਪਾਓ।
ਓਏ ਮਾਮੀ ਨੂੰ ਬੁਲਾ, ਸਤਿ ਸ੍ਰੀ ਅਕਾਲ। ਹੁਣ ਅਸੀਂ ਛਕਣ ਆ ਗਏ ਲੰਗਰ। ਇੱਧਰ ਤਰਨਾ ਬੈਠਾ। ਸਮਰ ਹੈਲੋ, ਕਿਵੇਂ ਹੋ ਕਿ ਸਾਰੇ? ਕਿਆ ਕਿਵੇਂ ਹੋ ਸਾਰੇ? ਹੁਣ ਆਪਾਂ ਛਕਾਂਗੇ ਲੰਗਰ। ਇਹ ਆਪਣੇ ਗੁਰੂ ਘਰ ਦਾ ਲੰਗਰ ਹਾਲ ਹੈ।
ਕੌਣ ਆ ਕੌਣ ਆ ਹੈ? ਲੈ ਲਾ ਤੇ ਐ ਮੋਰ ਦੀ ਪੈਂਦੀ ਆ। ਉਹ ਬਈ ਲੰਗਰ ਛਕ ਲਿਆ, ਲੰਗਰ ਛਕ ਕੇ ਹੁਣ ਅਸੀਂ ਚੱਲਦੇ ਆਂ ਗੁਰੂ ਘਰ, ਸੇਵਾ ਕਰਾਂਗੇ ਤੋਂ ਬਾਅਦ। ਹੁਣ ਇੱਕ ਵਾਰੀ ਲੰਗਰ ਛਕ।
ਨਾਲ ਸਾਫ ਹੈ। ਉਹਦੇ ਤੋਂ ਬਾਅਦ ਬਾਬਾ ਸਾਵਣ ਮੱਲ ਉੱਥੇ ਰਹੇ ਤੇ ਬਾਕੀ ਚਾਰ ਸਿੱਖ ਗੁਰੂ ਅਮਰਦਾਸ ਦੇ ਘਰ Goindwal ਸਾਹਿਬ ਦੁਬਾਰਾ ਆਏ।
ਆਹਾ ਹਾ ਹਾ, thank you.
ਸਾਧ ਸੰਗਤ, ਸਮਾਂ ਆਪਣੀ ਚਾਲ ਚੱਲਿਆ ਕਿ ਜਦੋਂ ਬਾਬਾ ਸਾਵਣ ਮੱਲ ਜੀ ਉਸ ਧਰਤੀ ਦੇ ਉੱਤੇ ਬਖਸ਼ਿਸ਼ਾਂ ਦੀ ਝੜੀ ਲਾਉਂਦੇ ਪਏ ਨੇ, ਗੁਰੂ ਅਮਰਦਾਸ ਜੀ ਨੂੰ ਪਤਾ ਲੱਗਾ, ਮਹਾਰਾਜ ਨੇ ਉਹ ਤਾਕਤ ਵਾਪਸ ਲਈ। ਬਾਬਾ ਸਾਵਣ ਮੱਲ ਜੋੜਾ ਦੇ ਕੇ ਮਹਾਰਾਜ।
ਲਓ ਵੀ ਆਪਾਂ ਆ ਗਏ ਸੀਗੇ ਦੁਕਾਨਾਂ ਵਾਲੀ ਸਾਈਡ ਤੇ। ਇੱਧਰ ਬਾਬਾ ਜਹਾਜ਼ ਚੜਾਈ ਜਾਂਦਾ। ਚੱਲ ਵੀ ਚੱਲ,
ਕੈਨੇਡਾ ਦਾ ਵੀਜ਼ਾ ਲੈ ਨਾ ਲਈਏ ਆਪਾਂ ਵੀ, ਲੈ ਲਈਏ।
ਕੈਨੇਡਾ ਦਾ ਵੀਜ਼ਾ ਲੈਣਾ ਨਾ ਆਪਾਂ ਐਵੇਂ ਉਂਝ। ਗੁਰਮੇਲ ਮੈਂ ਪੂਰਾ ਫੁੱਲਾ ਤੇਜ਼ ਹੈ ਬੋਲ। ਉਹਦੇ ਤੇ ਜਾਣਾ, ਉਹ ਇੱਥੇ ਨਹੀਂ ਜਾਣਾ,
ਉਹ ਚੰਡੋਲ ਤੇ ਜਾਵਾਂਗੇ ਬਸ ਉੱਥੇ ਗੋਲ ਵਾਲੇ ਤੇ।
ਉੱਥੇ ਜਾਂਦੇ ਆ।
ਹਾਂ, ਬਾਅਦ ਚ ਉੱਥੇ ਚੱਲ ਜਾਂਗੇ।
ਉੱਥੇ ਪਹਿਲਾਂ ਗੋਲ ਵਾਲੇ ਤੇ ਚੜ ਜਾ, ਕੱਲ ਨੂੰ ਉਹਦੇ ਤੇ ਜਾਵਾਂਗੇ ਚੰਗਾ, ਅੱਜ ਉਹਦੇ ਤੇ।
ਆਂਦਾ ਕੱਲ ਕਿੰਨੇ ਵੇਖੀ ਆ, ਇਹ ਤੋਂ ਬਾਅਦ ਹੀ ਆਂਦਾ ਆ ਲੈ ਕੇ ਤੋਂ ਬਾਅਦ ਜਾਵਾਂਗੇ ਉੱਤੇ।
ਅੱਛਾ ਲੈ ਬਈ ਸਮਰ ਕਹਿੰਦਾ ਮੈਂ ਆ ਗੁੱਡਿਆਂ ਤੇ ਜਾਣਾ, ਤੇ ਆਪਾਂ ਸਮਰ ਨੂੰ ਆਖਿਆ ਵੀ ਤੈਨੂੰ ਇਹਦੇ ਤੇ ਚੜਾਉਣਾ, ਇਹਦੇ ਤੇ ਜਾਊਗਾ ਸਮਰ ਹੁਣ।
ਜਾਵਾਂਗੇ ਚੰਡੋਲ ਤੇ।
ਸਮਰ ਓਏ ਓਏ ਕਾਹਦੇ ਤੇ ਕਿੱਧਰ ਜਾਣਾ? ਇੱਧਰ ਕਿ ਉੱਧਰ? ਉੱਧਰ ਉੱਧਰ।
ਉਧਰ ਉਧਰ
ਹਾਂ ਬਸ ਠੀਕ ਆ,
ਉਥੋਂ ਦੁਨੀਆ ਵਿਖਾਵਾਂਗੇ, ਇੱਥੋਂ ਕੁਛ ਨਹੀਂ ਵਿਖਣਾ।
ਦੁਨੀਆ ਵਿਖਾਵਾਂਗੇ। ਲੈ ਵੀ ਟਿਕਟਾਂ ਕਟਾ ਲੀਆਂ ਸੀ ਇਹਦੀਆਂ। ਸਮਰ ਦੇਖਦੇ, ਸਮਰ ਡਰਦਾ ਤਾਂ ਨਹੀਂ ਓਏ? ਇਹਦੇ ਤੇ ਜਾਣਾ, ਇਹਦੇ ਤੇ ਨਹੀਂ ਡਰਦਾ? ਓਕੇ ਕੰਮ, ਬਸ ਠੀਕ ਹੈ। ਲੈ ਵੀ ਇਹਨਾਂ ਨੇ ਪੰਜਾਹ ਰੁਪਏ ਦੀ ਟਿਕਟ ਦਿੱਤੀ ਇੱਕ ਜਾਣੇ ਦੀ ਸਾਨੂੰ। ਕਮਾਈ ਪੂਰੀ ਫੁੱਲ ਕਰੀ ਜਾਂਦੇ ਨੇ ਇਹ। ਤੇ ਉਧਰ ਉਹ ਕਿਸ਼ਤੀ ਤੇ ਚੜੇ ਖੜੇ ਨੇ ਡਾਇਨਾਸੌਰ ਇਹ ਤੇ, ਤੇ ਇੱਧਰ ਆਪਾਂ ਵੀ ਚੜਨ ਲੱਗੇ ਆ। ਇੱਧਰ ਭਾਈ ਬੰਦਾ ਪ੍ਰਦਰਸ਼ਨੀ ਮਾਰਦਾ ਆ ਗਿਆ। ਆ ਕਿਵੇਂ ਆਏ ਆਏ ਰੌਲੇ ਚੈੱਕ ਕਰੋ। ਇਹਨੂੰ ਕਿੱਧਰ ਲਈ ਫਿਰਦੇ ਹੋ? ਲੈ ਵੀ ਸਮਰ ਤਾਂ ਉਹ ਗਿਆ ਫਿਰਦਾ ਨੱਬੇ ਤੇ ਹੋਇਆ ਆ। ਕਹਿੰਦਾ ਮੈਂ ਗੁੱਡੇ ਜੇ ਤੇ ਚੜਨਾ, ਉਹ ਫਿਰਦਾ ਏ ਇਹ ਇਹ ਉਹ ਆ ਗਿਆ।
ਇਹ ਇਹ ਬੱਚੇ ਤਾਰੋ ਜੀ ਆਪੋ ਆਪਦੇ। ਆ ਜਾ ਆ ਜਾ ਆ ਜਾ ਆ ਜਾ ਆ ਜਾ। ਲੈ ਵੀ ਕਮਰ ਤਾਂ ਨਜ਼ਾਰੇ ਲੈਣ ਲੱਗ ਗਿਆ ਪੂਰੇ। ਚੱਲ ਚੱਲ ਚੱਲ, ਉਹ ਜਾਂਦਾ ਬਈ ਚੌਪਰ। ਲੈ ਬਈ ਇੱਧਰ ਵੀ ਆਹ ਰੇਲ ਗੱਡੀ ਪੂਰੇ ਨਜ਼ਾਰਿਆਂ ਦੇ ਚੱਲੀ ਜਾਂਦੀ ਆ। ਐ ਬਈ ਰੌਣਕਾਂ ਲੱਗੀਆਂ ਪਈਆਂ ਨੇ ਪੂਰੀਆਂ ਫੁੱਲ।
ਕਿੱਧਰ ਭੱਗ ਗਿਆ?